ਸੰਗ ਜਾਂ ਸ਼ਬਦ ਦਾ ਅਭਿਆਸ ਕਰਨਾ। ਹੁਣ ਬਾਣੇ ਦੇ ਨਾਲ ਬਾਣੀ ਜ਼ਰੂਰੀ ਹੈ। ਪ੍ਰਚਲਿਤ ਹੈ ਸਿੱਖ ਜਗਤ ਅੰਦਰ, ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ। ਤੁਹਾਡੇ ਬੱਚੇ ਨੇ ਵਰਦੀ ਪਾ ਲਈ, ਸਕੂਲੇ ਚਲਿਆ ਗਿਆ ਤੇ ਪੜ੍ਹਦਾ ਕੁਝ ਹੈ ਨਹੀਂ, ਪੜ੍ਹਾਈ ਕੁਝ ਕਰਦਾ ਨਹੀਂ ਹੈ, ਤੇ ਸਕੂਲ ਵਾਲੇ ਬਾਹਰ ਕੱਢ ਦਿੰਦੇ ਨੇ ਵੀ ਇਹ ਨਲਾਇਕ ਹੈ। ਬਾਣਾ ਪਾ ਲਿਆ, ਭੇਖ ਧਾਰ ਲਿਆ, ਜੇ ਅੰਦਰੋਂ ਥੋਥਾ ਹੈ, ਬਾਣੀ ਨਹੀਂ ਪੜ੍ਹਦਾ, ਤੇ ਇਹ ਵਰਦੀ ਜਿਹੜੀ ਹੈ, ਜੇ ਅਨੁਸ਼ਾਸਨ ਵਿੱਚ ਰਹਿੰਦਾ ਹੀ ਨਹੀਂ ਹੈ, ਤੇ ਵਰਦੀ ਪਾਈ ਕਿਸੇ ਕੰਮ ਨਹੀਂ ਆਵੇਗੀ। ਰੂਲਸ ਐਂਡ ਰੈਗੂਲੇਸ਼ਨਸ ਨੇ ਇੱਕ ਆਰਮੀ ਦੇ, ਉਹਨਾਂ ਨੂੰ ਫੋਲੋ ਨਹੀਂ ਕਰਦਾ, ਕੱਲੀ ਵਰਦੀ ਨਾਲ ਗੱਲ ਨਹੀਂ ਚੱਲੇਗੀ। ਜਿੰਨੀ ਵਰਦੀ ਜ਼ਰੂਰੀ ਹੈ, ਜਿੰਨਾ ਬਾਣਾ ਜ਼ਰੂਰੀ ਹੈ, ਉਨੀ ਹੀ ਬਾਣੀ ਜ਼ਰੂਰੀ ਹੈ। ਕਕਾਰ ਧਾਰਨੇ ਅਤ ਜ਼ਰੂਰੀ ਨੇ। ਬਾਪੂ ਨੇ ਕਿਹਾ ਹੈ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ। ਰਹਿਤ ਜ਼ਰੂਰੀ ਹੈ। ਹੁਣ ਤਨ ਦੀ ਰਹਿਤ ਹੈ ਪੰਜ ਕਕਾਰ, ਮਨ ਦੀ ਰਹਿਤ ਹੈ ਪੰਜ ਬਾਣੀਆਂ। ਜੇ ਪੜ੍ਹਦਾ ਨਹੀਂ ਹੈ, ਨਿਤਨੇਮ ਨਹੀਂ ਕਰਦਾ, ਤੇ ਨਲਾਇਕ ਹੀ ਅਖਵਾਵੇਂਗਾ। ਸਿੱਖ ਜਗਤ ਅੰਦਰ ਉੱਤਮ ਪਦਵੀ ਨਹੀਂ ਤੂੰ ਪਾ ਸਕਦਾ। ਮਹਾਰਾਜ ਕਹਿੰਦੇ ਸਤਸੰਗ ਵਿੱਚ ਜਾਣਾ ਹੈ, ਸ਼ਬਦ ਦਾ ਅਭਿਆਸ ਕਰਨਾ ਹੈ।